ਜਲੰਧਰ ਦੇ ਵਿੱਚ ਨਗਰ ਨਿਗਮ ਨੇ ਵੱਡੀ ਕਾਰਵਾਈ ਕੀਤੀ ਹੈ। ਡੀ ਮਾਰਟ ਸਮੇਤ ਰੇਹੜੀ ਫੜੀ ਵਾਲਿਆਂ ਤੇ ਜਿਹੜੀ ਕਾਰਵਾਈ ਕੀਤੀ ਗਈ ਹੈ। ਹਾਲਾਂਕਿ ਇਸ ਨੂੰ ਲੈ ਕੇ ਲੋਕਾਂ ਦੀ ਮਿਲੀ ਜੁਲੀ ਰਾਏ ਵੀ ਸਾਹਮਣੇ ਆਈ ਹੈ, ਪਰ ਦੂਜੇ ਪਾਸੇ ਵੱਡੀ ਖਬਰ ਜਲੰਧਰ ਤੋਂ ਹੈ, ਜਿੱਥੇ ਜਲੰਧਰ ਦੇ ਵਿੱਚ ਨਗਰ ਨਿਗਮ ਨੇ ਰੇਹੜੀ ਫੜੀ ਵਾਲਿਆਂ ਤੇ ਕਾਰਵਾਈ ਕੀਤੀ ਹੈ। ਹਾਲਾਂਕਿ ਵੈਂਡਰ ਜ਼ੋਨ ਨਾ ਬਣਾਉਣ ਨੂੰ ਲੈ ਕੇ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਕਿ ਜਦੋਂ ਤੱਕ ਵੈਂਡਰ ਜ਼ੋਨ ਨਹੀਂ ਬਣਦਾ, ਉਦੋਂ ਤੱਕ ਜਿਹੜੀ ਇਸੇ ਤਰੀਕੇ ਦੇ ਨਾਲ ਜਿਹੜੀ ਕਾਰਵਾਈ ਹੈ ਉਹ ਹੁੰਦੀ ਰਹੇਗੀ। ਲੇਕਿਨ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਨਿਰਾਸ਼ਾ ਵੀ ਨੇ, ਪਰ ਦੂਜੇ ਪਾਸੇ ਕਈ ਲੋਕ ਇਸ ਨੂੰ ਸਹੀ ਵੀ ਦੱਸ ਰਹੇ ਨੇ, ਕਿਉਂਕਿ ਟ੍ਰੈਫਿਕ ਦੇ ਵਿੱਚ ਕਾਫੀ ਵਿਘਨ ਪੈਂਦਾ ਹੈ। ਇਸ ਨੂੰ ਲੈ ਕੇ ਜਿਹੜੀ ਜਾਣਕਾਰੀ ਵੀ ਸਾਂਝੀ ਕੀਤੀ ਗਈ ਹੈ।
ਸੜਕਾਂ ਦੇ ਉੱਤੇ ਲਗਾਏਗਾ, ਉਹਨਾਂ ਦੇ ਉੱਤੇ 188 ਦਾ ਜਿਹੜਾ ਪਰਚਾ ਦਰਜ ਹੋਏਗਾ ਕਿ ਇਹਨਾਂ ਦਾ ਰੋਜ਼ਗਾਰ ਕਿਸ ਤਰੀਕੇ ਨਾਲ ਸੁਰੱਖਿਅਤ ਕੀਤਾ ਜਾਵੇ। ਕੋਈ ਟਕਰਾਅ ਦੀ ਪੋਜੀਸ਼ਨ ਜਿਹੜੀ ਆ ਉਹ ਪ੍ਰਸ਼ਾਸਨ ਦੇ ਨਾਲ ਬਿਲਕੁਲ ਨਹੀਂ ਬਣੇਗੀ। ਅਗਰ ਸਰਕਾਰ ਨੇ ਕੀਤਾ ਹੀ ਕੀਤਾ ਤੇ ਹੁਣ ਉਜਾੜਨ ਦਾ ਨਾ ਕੰਮ ਕਰਨ ਕਿ ਇਹਨਾਂ ਨੂੰ।
ਹਾਂਜੀ ਭੱਲਾ ਜੀ, ਤੁਸੀਂ ਇੱਕ ਪੋਸਟ ਪਾਈ ਹੈ ਅੱਜ ਸੋਸ਼ਲ ਮੀਡੀਆ ਦੇ ਉੱਪਰ। ਇਹ ਪੋਸਟ ਕੀ ਹੈ ਔਰ ਕਿਸ ਸੰਬੰਧ 'ਚ ਪਾਈ ਹੈ ਤੇ ਕਿਉਂ ਪਾਈ ਹੈ, ਥੋੜਾ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓਗੇ?
ਜਲੰਧਰ ਦੇ ਵਿੱਚ ਜਿਸ ਤਰ੍ਹਾਂ ਅਸੀਂ ਸਾਰੇ ਜਾਣਦੇ ਹਾਂ ਕਿ ਟ੍ਰੈਫਿਕ ਸਮੱਸਿਆ ਬਹੁਤ ਜ਼ਿਆਦਾ ਗੰਭੀਰ ਹੋ ਗਈ ਹੈ। ਉਹਦਾ ਇੱਕ ਮੁੱਖ ਕਾਰਨ ਇਹ ਵੇ ਕਿ ਦੁਕਾਨਦਾਰ, ਰੇਹੜੀ ਵਾਲੇ ਲੋਕੀ ਜਿਹੜੇ ਨੇ ਆਪਣੀ ਉੱਥੇ ਟੈਂਪਰੇਰੀ ਇਨਕਰੋਚਮੈਂਟ ਕਰ ਲੈਂਦੇ ਨੇ। ਕਾਫੀ ਜਿਹੜਾ ਰੋਡ ਨੂੰ ਉਹ ਟੈਂਪਰੇਰੀ ਇਨਕਰੋਚਮੈਂਟ ਕਰਕੇ ਕਵਰ ਕਰ ਲੈਂਦੇ ਸੀ, ਜਿਸ ਕਾਰਨ ਟ੍ਰੈਫਿਕ ਦੀ ਸਮੱਸਿਆ ਬਹੁਤ ਵਧੀ। ਬੜੀ ਇੱਕ ਖੁਸ਼ੀ ਦੀ ਗੱਲ ਹੈ ਕਿ ਪਹਿਲੀ ਵਾਰੀ, ਮੈਂ ਤੇ ਕਹਾਂਗਾ ਵੀ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਐਸਾ ਹੋਇਆ ਕਿ ਜਲੰਧਰ ਪੁਲਿਸ ਨੇ ਇੱਕ ਸੈਕਸ਼ਨ 144 ਥੱਲੇ ਇੱਕ ਆਰਡਰ ਜਾਰੀ ਕੀਤਾ ਕਿ ਜਿਹੜਾ ਬੰਦਾ ਵੀ ਟੈਂਪਰੇਰੀ ਇਨਕਰੋਚਮੈਂਟ ਕਰੇਗਾ ਜਾਂ ਰੋਡ ਨੂੰ ਕਵਰ ਕਰੇਗਾ, ਉਹਦੇ ਖਿਲਾਫ FIR register ਕੀਤੀ ਜਾਏਗੀ ਤੇ ਕਾਨੂੰਨ ਦੇ ਮੁਤਾਬਕ ਉਹਨਾਂ ਦੇ ਖਿਲਾਫ ਤੇ ਸੈਕਸ਼ਨ 188 ਥੱਲੇ ਜਿਹੜੀਆਂ ਨੇ ਉਹਦੀ ਕਾਰਵਾਈ ਵੀ ਹੁੰਦੀ ਪਈ ਹੈ। ਬੜਾ ਅੱਛਾ ਸਟੈਪ ਹੈ, ਜਦ ਕਿ ਇਹ ਜ਼ਿੰਮੇਵਾਰੀ ਮਿਊਨਿਸਪਲ ਕਾਰਪੋਰੇਸ਼ਨ ਜਲੰਧਰ ਦੀ ਹੈ ਇਹ ਟੈਂਪਰੇਰੀ ਇਨਕਰੋਚਮੈਂਟ ਨੂੰ, ਲੇਕਿਨ ਪੁਲਿਸ ਦਾ ਇੱਕ ਸ਼ਲਾਘਾਯੋਗ ਕਦਮ ਹੈ ਕਿ ਉਹਨਾਂ ਨੇ ਲੋਕਾਂ ਨੂੰ ਰਿਲੀਫ ਦੇਣ ਵਾਸਤੇ ਇਹ ਜਿਹੜੀ ਟੈਂਪਰੇਰੀ ਇਨਕਰੋਚਮੈਂਟ ਨੂੰ ਖਤਮ ਕਰਨ ਦਾ, ਤੇ ਜਿਸ ਦਾ ਸ਼੍ਰੇਅ ਸਾਡੇ ਕਮਿਸ਼ਨਰ ਆਫ ਪੁਲਿਸ ਮਿਸਟਰ ਸ਼ਰਮਾ ਜੀ ਨੂੰ ਜਾਂਦਾ ਹੈ। ਅਸੀਂ ਉਹਨਾਂ ਦੇ ਇਸ ਐਕਟ ਨੂੰ ਐਪਰੀਸ਼ੀਏਟ ਕਰਦੇ ਹਾਂ ਕਿ ਬੜਾ ਅੱਛਾ ਇੱਕ ਸ਼ਲਾਘਾਯੋਗ ਹੈ। ਠੀਕ ਹੈ, ਰੇਹੜੀਆਂ ਲਾਉਣ ਦਾ ਮੈਂ ਤਾਂ ਸਰਕਾਰ ਅੱਗੇ ਇਹ ਵੀ ਅਪੀਲ ਕਰਦਾ ਕਿ ਜਿਹੜੇ ਸਟਰੀਟ ਵੈਂਡਰਸ ਨੇ ਉਹ ਵੀ ਜਿਹੜੇ ਨੇ ਉਹ ਬਿਲਕੁਲ ਜੌਬਲੈਸ ਨਾ ਹੋ ਜਾਣ। ਗਰੀਬ ਬਹੁਤ ਜ਼ਿਆਦਾ ਵਿਚਾਰੇ ਗਰੀਬ ਹੁੰਦੇ ਨੇ, ਉਹਨਾਂ ਨੂੰ ਵੀ ਇੱਕ ਰੈਗੂਲੇਟ ਕਰਨ ਵਾਸਤੇ ਜਿਸ ਤਰ੍ਹਾਂ ਇੱਕ ਪਾਲਿਸੀ ਹੈਗੀ ਹੈ ਸਟਰੀਟ ਵੈਂਡਰ ਵਾਸਤੇ ਵੀ ਇਹਨਾਂ ਨੂੰ ਇੱਕ ਜਗ੍ਹਾ ਦੇ ਉੱਤੇ ਸਾਰਾ ਇਕੱਠੀ ਜਗ੍ਹਾ ਦੇ ਕੇ ਜਗ੍ਹਾ ਅਵੇਲੇਬਲ ਕਰਾ ਕੇ ਉੱਥੇ ਸਾਰੇ ਸਟਰੀਟ ਵੈਂਡਰਸ ਦਾ ਕੰਮ ਸ਼ੁਰੂ ਕਰਨਾ। ਇਹ ਗਲੀ ਬੜੀ ਦੇਰ ਦੀ ਇਹ ਗੱਲਾਂ ਅਨਾਉਂਸਮੈਂਟ ਹੁੰਦੀਆਂ, ਲੇਕਿਨ ਸਰਕਾਰ ਵੱਲੋਂ ਕੋਈ ਐਸਾ ਕੋਈ ਹਾਰਡ ਸਟੈਪ ਨਹੀਂ ਲਿਆ ਗਿਆ। ਸੋ ਅੱਜ ਸਮੇਂ ਵਿੱਚ ਸਿਰਫ ਜਲੰਧਰ ਹੀ ਨਹੀਂ, ਪੰਜਾਬ ਦੇ ਹਰ ਵੱਡੇ ਸ਼ਹਿਰ ਦੇ ਵਿੱਚ ਇੱਕ ਸਮੇਂ ਆ ਗਿਆ ਕਿ ਸਰਕਾਰ ਨੂੰ ਇਹ ਸਟਰੀਟ ਵੈਂਡਰ ਨੂੰ ਲੋਕੇਸ਼ਨ ਜਗ੍ਹਾ ਉਪਲਬਧ ਕਰਾ ਕੇ ਉੱਥੇ ਸਾਰਿਆਂ ਨੂੰ ਸ਼ਿਫਟ ਕਰਨਾ ਚਾਹੁੰਦਾ। ਸੋ ਮੈਂ ਇੱਕ ਵਾਰੀ ਫੇਰ ਜਲੰਧਰ ਪੁਲਿਸ ਨੂੰ ਕਾਫੀ ਦੇਰ ਬਾਅਦ ਇਹ ਸ਼ਲਾਘਾਯੋਗ ਕਦਮ ਲਈ ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ।
ਭੱਲਾ ਜੀ, ਤੁਸੀਂ ਜ਼ਿਕਰ ਕੀਤਾ ਧਾਰਾ 144 ਤੇ ਧਾਰਾ 188, ਆਮ ਜਨਤਾ ਨੂੰ ਇਹਦੇ ਬਾਰੇ ਨਹੀਂ ਪਤਾ। ਬਤੌਰ ਸੀਨੀਅਰ ਐਡਵੋਕੇਟ ਤੁਸੀਂ ਥੋੜਾ ਜਿਹਾ ਸਾਦੀ ਸਰਲ ਭਾਸ਼ਾ 'ਚ ਦੱਸੋਗੇ ਵੀ ਇਹ ਧਾਰਾ ਕੀ ਹੈ ਤੇ ਇਹਦੇ 'ਚ ਕੀ ਪ੍ਰਾਵਧਾਨ ਹੈਗੇ ਨੇ?
ਸੈਕਸ਼ਨ 144 CrPC ਦੇ ਥੱਲੇ ਜਿਹੜਾ ਡਿਸਟ੍ਰਿਕਟ ਮੈਜਿਸਟ੍ਰੇਟ ਹੈ, ਉਹ ਐਸਾ ਕੋਈ ਵੀ ਆਰਡਰ ਜਿਹੜਾ ਪਬਲਿਕ ਦੇ ਇੰਟਰਸਟ ਵਾਸਤੇ ਵੇ, ਉਹਨੂੰ ਜਾਰੀ ਕਰ ਸਕਦਾ ਹੈ। ਜੇ ਉਹਦੀ ਕੋਈ ਵਾਇਓਲੇਸ਼ਨ ਕਰਦਾ ਹੈ ਤੇ ਉਹ ਸੈਕਸ਼ਨ 188 ਥੱਲੇ ਉਹਨੂੰ ਪਨਿਸ਼ਮੈਂਟ ਜਿਹੜੀ ਹੈ, ਉਹਦਾ ਕੋਰਟ ਦੇ ਵਿੱਚ FIR register ਹੁੰਦੀ ਪਹਿਲਾਂ ਥਾਣੇ 'ਚ, ਫਿਰ ਉਹਦਾ ਟਰਾਇਲ ਹੁੰਦਾ, ਉਹਨੂੰ ਜੁਰਮਾਨਾ ਜਾਂ ਸਜ਼ਾ ਹੋ ਸਕਦੀ ਹੈ। ਇਹ ਜਿਹੜਾ ਪਹਿਲੀ ਵਾਰੀ ਜਿਹੜਾ ਹੈ, ਇਹ ਇਨਕਰੋਚਮੈਂਟ ਉੱਤੇ ਪਹਿਲੀ ਵਾਰੀ ਜਿਹੜਾ ਐਸਾ ਕੋਈ ਆਰਡਰ ਪਾਸ ਹੋਇਆ।
ਤੇ ਸਰ, ਇਹ 'ਚ ਕਿੰਨੀ ਸਜ਼ਾ ਜਾਂ ਕਿੰਨਾ ਜੁਰਮਾਨਾ ਹੋ ਸਕਦਾ ਕੋਈ ਮਿਨੀਮਮ?
ਇੱਕ ਮਹੀਨੇ ਤੱਕ ਸਜ਼ਾ ਵੀ ਹੋ ਸਕਦੀ ਹੈ ਤੇ ਪਨਿਸ਼ਮੈਂਟ ਵੀ, ਇੱਕ ਮਹੀਨੇ ਤੱਕ ਜਿਹੜੀ ਸਜ਼ਾ ਵੀ ਹੋ ਸਕਦੀ ਹੈ ਤੇ ਪਲੱਸ ਜੁਰਮਾਨਾ ਵੀ ਹੋ ਸਕਦਾ।
ਤੇ ਤੁਸੀਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਕਿਉਂਕਿ ਬਹੁਤ ਸਾਰੇ ਲੋਕ ਵੀ ਤੇ ਇਹੋ ਜਿਹੇ ਹੈਗੇ ਨੇ ਜਿਹੜੇ ਆਪ ਚੰਦ ਪੈਸਿਆਂ ਦੀ ਖਾਤਰ ਆਪਣੀ ਦੁਕਾਨਾਂ ਦੇ ਬਾਹਰ ਵੀ ਤੇ ਰੇਹੜੀਆਂ ਲਵਾ ਦਿੰਦੇ ਨੇ।
ਇੱਕ ਨਾ ਸਾਡੇ ਇੱਕ ਰਿਵਾਜ ਬਣ ਗਿਆ, ਮੈਂ ਕਹਿੰਦਾ ਵਾਂ ਬਈ ਸਾਡੇ ਕੰਟਰੀ 'ਚ ਇੱਕ ਰਿਵਾਜ ਬਣ ਗਿਆ ਵੀ ਓਨੀ ਦੁਕਾਨ ਨਹੀਂ ਹੁੰਦੀ ਜਿੰਨਾ ਉਹ ਸਮਾਨ ਦੁਕਾਨ ਦੇ ਬਾਹਰ ਰੱਖਦੇ ਨੇ, ਦੁਕਾਨ ਦੇ ਬਾਹਰ ਰੱਖਦੇ, ਜਿਹਦੇ ਨਾਲ ਪਬਲਿਕ ਨੂੰ ਇਨਕਨਵੀਨੀਅੰਸ ਹੁੰਦੇ। ਛੋਟੇ ਛੋਟੇ ਤੰਗ ਬਾਜ਼ਾਰ ਨੇ, ਜੇ ਆਪਾਂ ਸ਼ਹਿਰ ਦੇ ਇੰਟੀਰੀਅਰ ਜਾਈਏ, ਉਹ ਦੁਕਾਨਦਾਰਾਂ ਦੀ ਇਨਕਰੋਚਮੈਂਟ ਕਰਕੇ ਹੀ ਉਹ ਰਸਤੇ ਇੰਨੇ ਛੋਟੇ ਹੋ ਗਏ ਨੇ, ਜਿਹਦੇ ਕਰਕੇ ਟ੍ਰੈਫਿਕ ਜਿਹੜੀ ਹੈ ਉਹ ਸੁਚਾਰੂ ਰੂਪ ਨਾਲ ਚੱਲ ਨਹੀਂ ਸਕਦੀ। ਮੈਂ ਆਪਣੀ ਸੰਸਥਾ ਜਲੰਧਰ ਵਿਕਾਸ ਮੰਚ ਵੱਲੋਂ ਸਾਰੇ ਹੀ ਦੁਕਾਨਦਾਰਾਂ ਨੂੰ, ਸਾਰੇ ਸਟਰੀਟ ਵੈਂਡਰਸ ਨੂੰ, ਸਾਰੇ ਫੜੀ ਵਾਲਿਆਂ ਨੂੰ ਇੱਕ ਅਪੀਲ ਕਰਦਾ ਹਾਂ ਕਿ ਆਪਣੀ ਹੱਦ ਦੇ ਵਿੱਚ ਰਹਿ ਕੇ ਹੀ ਆਪਾਂ ਉਹ ਕੰਮ ਕਰੀਏ, ਤਾਂ ਕਿ ਐਸਾ ਕੋਈ ਕਦਮ ਸਰਕਾਰਾਂ ਨੂੰ ਨਾ ਚੁੱਕਣਾ ਪਵੇ ਤੇ ਲੋਕਾਂ ਨੂੰ ਐਸੀ ਜਿਹੜੀ ਹੈ ਉਹ ਟ੍ਰੈਫਿਕ ਦੇ ਵਿੱਚ ਮੁਸ਼ਕਲਾਂ ਨਾ ਹੋਣ। ਸੋ ਜਲੰਧਰ ਵਿਕਾਸ ਮੰਚ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਹੈ ਕਿ ਆਪਣਾ ਆਪਣਾ ਦੁਕਾਨਾਂ ਦਾ ਸਮਾਨ ਆਪਣੇ ਦੁਕਾਨਾਂ ਦੇ ਅੰਦਰ ਹੀ ਰੱਖੋ। ਜਿਹੜਾ ਗ੍ਰਾਹਕ ਹੈ ਉਹਨੇ ਆ ਹੀ ਜਾਣਾ ਹੈ, ਤੁਹਾਡੇ ਕੋਲ ਨਹੀਂ, ਕਿਸੇ ਹੋਰ ਕੋਲ ਨਹੀਂ। ਉਹ ਅਲਟੀਮੇਟਲੀ ਉਹਦਾ ਕੋਈ ਸੇਲ ਦੇ ਉੱਤੇ ਇਫੈਕਟ ਨਹੀਂ ਪੈਂਦਾ। ਸੋ ਸਾਡੀ ਅਪੀਲ ਹੈ, ਤੁਸੀਂ ਇਸ ਅਪੀਲ ਨੂੰ ਮੰਨੋ।
ਬਹੁਤ ਬਹੁਤ ਸ਼ੁਕਰੀਆ ਭੱਲਾ ਜੀ। ਦੋਸਤੋ, ਹੁਣ ਸਾਡੇ ਨਾਲ ਇੱਕ ਹੋਰ ਸੀਨੀਅਰ ਐਡਵੋਕੇਟ ਲਾਲੀ ਜੀ ਬੈਠੇ ਨੇ। ਲਾਲੀ ਜੀ, ਤੁਸੀਂ ਸੁਣਿਆ ਭੱਲਾ ਜੀ ਨੇ ਕੀ ਗੱਲਾਂ ਕਹੀਆਂ, ਬਹੁਤ ਸੋਹਣੀਆਂ ਗੱਲਾਂ ਇਹਨਾਂ ਨੇ ਕਹੀਆਂ, ਪਰ ਹੁਣ ਇੱਕ ਚੀਜ਼ ਹੋਰ ਹੈ ਜਿਹੜੀ ਹੈ ਇਨਕਰੋਚਮੈਂਟਸ ਹੈ, ਜਿਹੜੇ ਅਵੈਧ ਕਬਜ਼ੇ ਹੈਗੇ ਨੇ। ਜਿੱਦਾਂ ਹੁਣ ਆਪਾਂ ਗੱਲ ਕਰੀਏ, ਇਹਨਾਂ ਨੇ ਗੱਲ ਕੀਤੀ ਭੀੜੇ ਬਾਜ਼ਾਰਾਂ ਦੀ, ਅਟਾਰੀ ਬਾਜ਼ਾਰ ਹੈ, ਬਹੁਤ ਵਾਰ ਇਹੋ ਜਿਹੇ ਹਾਦਸੇ ਵੀ ਉੱਥੇ ਹੋਏ ਨੇ ਜਦੋਂ ਕਿ ਫਾਇਰ ਬ੍ਰਿਗੇਡ ਵੀ ਉੱਥੇ ਜਾਂ ਪ੍ਰਸ਼ਾਸਨ ਕੋਲ ਉੱਥੇ ਪਹੁੰਚਣ 'ਚ ਬੜੀ ਔਕੜ ਹੁੰਦੀ ਹੈ। ਬਾਵਜੂਦ ਇਸ ਦੇ ਲੋਕ ਨਹੀਂ ਸੁਧਰਦੇ ਵੀ ਆਪਣੀ ਜਾਨ ਦੇ ਨਾਲ ਤੇ ਖਿਲਵਾੜ ਕਰਦੇ ਹੀ ਹੈ, ਸੈਂਕੜੇ ਹੋਰ ਜਾਨਾਂ ਨਾਲ ਵੀ ਖਿਲਵਾੜ ਕਰ ਰਹੇ ਹੈ। ਤੇ ਇਹ ਜਿਹੜਾ ਇੱਕ ਪੁਆਇੰਟ ਅੱਜ ਉੱਠਿਆ ਵੀ ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਪਹਿਲੀ ਵਾਰੀ ਐਨਕਰੋਚਮੈਂਟ ਦੇ ਖਿਲਾਫ ਜਿਹੜਾ ਕਾਨੂੰਨ ਦੀ ਧਾਰਾਵਾਂ ਦਾ ਇਸਤੇਮਾਲ ਕੀਤਾ ਗਿਆ, ਉਹਨੂੰ ਲੈ ਕੇ ਤੁਸੀਂ ਹੋਰ ਕੀ ਕਹਿਣਾ ਚਾਹੁੰਦੇ ਹੋ, ਕੀ ਰੋਸ਼ਨੀ ਪਾਉਣਾ ਚਾਹੁੰਦੇ ਹੋ?
ਦੇਖੋ, ਸਭ ਤੋਂ ਪਹਿਲਾਂ ਤੇ ਮੈਂ ਕਮਿਸ਼ਨਰ ਸਾਹਿਬ ਦਾ ਬਹੁਤ ਇਸ ਗੱਲ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਇਹ ਬਹੁਤ ਵਧੀਆ ਇੱਕ ਸਟੈਪ ਲਿਆ ਕਿ ਜਿਹੜੀ ਐਨਕਰੋਚਮੈਂਟਸ ਜਿਹੜੀਆਂ ਰੋਡਸ ਦੇ ਉੱਤੇ ਆਮ ਮੋਸਟਲੀ ਹੁੰਦੀਆਂ, ਜਿਹਦੇ ਵਿੱਚ ਇਨਕਨਵੀਨੀਅੰਸ ਆਮ ਪਬਲਿਕ ਨੂੰ ਹੀ ਹੈ, ਔਰ ਉਹ ਜਿਹੜੀਆਂ ਉਹ ਸ਼ਾਪਸ ਹੈ, ਸ਼ਾਪਸ ਦੇ ਵਿੱਚ ਜਿਹੜੀਆਂ ਉਹਨੀ ਐਨਕਰੋਚਮੈਂਟ ਫੁੱਟਪਾਥ ਦੇ ਉੱਤੇ ਵੀ ਆਪਣਾ ਸਮਾਨ ਰੱਖ ਕੇ ਲਗਾਇਆ ਹੁੰਦਾ।
ਉਹਦੇ ਕਰਕੇ ਵੀ ਉੱਥੋਂ ਲੰਘਣਾ ਆਮ ਪਬਲਿਕ ਦਾ ਮੁਸ਼ਕਲ ਹੋ ਜਾਂਦਾ। ਔਰ ਉਸ ਤੋਂ ਬਾਅਦ ਕਈ ਤੇ ਇਸ ਤਰ੍ਹਾਂ ਦੇ ਏਰੀਏ ਹੈਗੇ ਜਿਹੜੀ ਦੁਕਾਨਾਂ ਦੇ ਅੱਗੇ ਦੁਕਾਨਦਾਰ ਰੇਹੜੀਆਂ ਵਾਲਿਆਂ ਤੋਂ, ਫੜੀਆਂ ਵਾਲਿਆਂ ਤੋਂ ਪੈਸੇ ਲੈ ਕੇ ਡੇਲੀ ਰੂਟੀਨ ਦੇ ਵਿੱਚ ਉਹਨਾਂ ਨੂੰ ਫੜੀਆਂ ਲਗਵਾਉਂਦੇ ਆ, ਅਤੇ ਜਦਕਿ ਉਹ ਜਗ੍ਹਾ ਜਿਹੜੀ ਹੈ ਉਹ ਸਰਕਾਰ ਦੀ ਜਗ੍ਹਾ ਹੁੰਦੀ ਆ। ਉਹਦੇ ਨਾਲ ਇਨਕਨਵੀਨੀਅੰਸ ਕੀ ਹੁੰਦੀ? ਜਿੱਥੇ ਉਹਨਾਂ ਦੀਆਂ ਫੜੀਆਂ ਲੱਗੀਆਂ ਹੁੰਦੀਆਂ, ਉੱਥੇ ਆਮ ਪਾਰਕਿੰਗ ਵਾਸਤੇ ਦੁਕਾਨਦਾਰ ਦੁਕਾਨ ਨੂੰ ਜੋ ਵੀ ਅਸੀਂ ਸ਼ੋਪਿੰਗ ਕਰਦੇ ਹਾਂ, ਉੱਥੋਂ ਅਸੀਂ ਜਾਣਾ ਹੁੰਦਾ ਹੈ ਨਾ, ਅਤੇ ਉਹ ਜਦੋਂ ਸਾਨੂੰ ਆਪਣੀ ਗੱਡੀ ਕਿਤੇ ਪਾਰਕ ਕਰਨੀ ਪੈਂਦੀ ਆ ਅਤੇ ਉੱਥੇ ਫਿਰ ਰਸ਼ ਵੱਧ ਜਾਂਦਾ ਜਾਂ ਜਿਹੜੀ ਆਮ ਪਬਲਿਕ ਆ ਉੱਥੋਂ ਇਨਕਨਵੀਨੀਅੰਸ ਹੁੰਦੀ। ਮੋਸਟਲੀ ਬਾਜ਼ਾਰਾਂ ਦੇ ਵਿੱਚ, ਮੇਨ ਰੋਡਸ ਦੇ ਵਿੱਚ ਵੀ ਇਹੀ ਗੱਲਾਂ ਦੇਖਣ ਨੂੰ ਮਿਲਦੀਆਂ ਕਿ ਬਹੁਤ ਸਾਰੇ ਰੇਹੜੀਆਂ ਵਾਲਿਆਂ ਨੇ ਅੱਧ ਤੋਂ ਜ਼ਿਆਦਾ ਰੇਹੜੀਆਂ ਦੁਕਾਨਾਂ ਦੇ ਅੱਗੇ ਉਹਨਾਂ ਨੂੰ ਪੈਸੇ ਦੇ ਕੇ ਲਗਾ ਕੇ ਅਤੇ ਸੜਕ ਤੋਂ ਸਭ ਵੱਧ ਤੋਂ ਵੱਧ ਇਨਕਰੋਚ ਕੀਤਾ ਹੁੰਦਾ, ਅਤੇ ਉਹ ਪਬਲਿਕ ਨੂੰ ਬਹੁਤ ਜ਼ਿਆਦਾ ਡਿਫੀਕਲਟੀਜ਼ ਫੇਸ ਕਰਨੇ। ਉਹਦੇ ਨਾਲ ਕਈ ਇੱਕ ਹੋਰ ਕਾਰਨ ਵੀ ਹੁੰਦਾ ਕਿ ਕਈ ਹਾਦਸੇ ਵੀ ਹੋ ਜਾਂਦੇ ਆ। ਹਾਦਸੇ ਜਿਸ ਤਰ੍ਹਾਂ ਕੋਈ ਫਾਸਟ ਹੁੰਦਾ, ਕੋਈ ਇਹਨੇ ਜਲਦੀ ਜਾਣਾ ਹੁੰਦਾ, ਔਰ ਉਹਦੇ ਵਿੱਚ ਨਿਊਸੈਂਸ ਬੜੀ ਕ੍ਰੀਏਟ ਹੁੰਦੀ ਕਿ ਉੱਚੀ ਉੱਚੀ ਹੌਰਨ ਵੀ ਵੱਜਦੇ ਆ, ਲੋਕੀ ਉੱਚੀ ਉੱਚੀ ਆਵਾਜ਼ਾਂ ਵੀ ਇੱਕ ਦੂਜੇ ਨੂੰ ਪਿੱਛੇ ਕਰਨ ਨੂੰ ਕਹਿੰਦੇ ਆ। ਔਰ ਜਿਹੜੀ ਗੱਲ ਤੁਸੀਂ ਅਟਾਰੀ ਬਾਜ਼ਾਰ ਦੀ ਕੀਤੀ ਆ, ਜਾਂ ਇਹਦੇ ਨਾਲ ਸਾਰੇ ਸ਼ਹਿਰ ਦੇ ਹੀ ਬਾਜ਼ਾਰ ਆ ਜਿਹਦੇ ਵਿੱਚ ਬਹੁਤ ਤੰਗ ਬਾਜ਼ਾਰ ਆ, ਔਰ ਸ਼ਹਿਰ ਦੇ ਵਿੱਚੋਂ ਉਹ ਚੀਜ਼ਾਂ ਮਿਲਦੀਆਂ ਹੈਗੀਆਂ ਜਿਹੜੀਆਂ ਆਮ ਹੋਰ ਦੁਕਾਨਾਂ ਤੋਂ ਨਹੀਂ ਮਿਲਦੀਆਂ, ਅਤੇ ਆਮ ਲੋਕ ਅਸੀਂ ਯੂਜ਼ ਟੂ ਆ ਉੱਥੇ ਬਾਜ਼ਾਰਾਂ ਦੇ ਵਿੱਚ ਜਾਣ ਲਈ, ਲੇਕਿਨ ਉੱਥੇ ਅਸੀਂ ਪੈਦਲ ਲੰਘਣਾ ਵੀ ਕਈ ਵਾਰੀ ਮੁਸ਼ਕਲ ਹੋ ਜਾਂਦਾ। ਜਿੱਥੇ ਸਾਡੇ ਵੀਰਾਂ ਦਾ, ਦੁਕਾਨਦਾਰਾਂ ਦਾ, ਫੜੀ ਵਾਲਿਆਂ ਦਾ ਲਾਈਵਲੀਹੁੱਡ ਹੈ, ਉੱਥੇ ਸਾਨੂੰ ਪਬਲਿਕ ਦਾ ਇੰਟਰਸਟ ਵੀ ਦੇਖਣਾ ਵੀ ਉਹ ਤੁਹਾਡੇ ਹੀ ਕਸਟਮਰ ਤੁਹਾਡੇ ਕੋਲ ਚੱਲ ਕੇ ਆਉਂਦੇ, ਉਹਨਾਂ ਨੂੰ ਕੋਈ ਇਨਕਨਵੀਨੀਅੰਸ ਨਾ ਹੋਵੇ, ਇਹ ਉਹਨਾਂ ਨੂੰ ਆਪ ਵੀ ਵਿਚਾਰਨਾ ਚਾਹੀਦਾ ਇਸ ਗੱਲ ਲਈ। ਸੋ ਇਹ ਮੇਰੀ ਇਹ ਹੰਬਲ ਰਿਕੁਐਸਟ ਹੈ ਸਾਰੀ ਆਮ ਪਬਲਿਕ ਵਾਸਤੇ ਔਰ ਉਹਨਾਂ ਫੜੀ ਵਾਲਿਆਂ ਵਾਸਤੇ, ਉਹਨਾਂ ਦੁਕਾਨਦਾਰਾਂ ਵਾਸਤੇ ਵੀ ਆਪਾਂ ਉਹਨਾਂ ਨੂੰ ਜਿਨ੍ਹਾਂ ਤੋਂ ਅਸੀਂ ਪੈਸੇ ਲੈ ਕੇ ਲਾਉਂਦੇ ਹਾਂ, ਲੈ ਕੇ ਆਪਣੀਆਂ ਰੇਹੜੀਆਂ ਲਗਵਾਉਂਦੇ ਹਾਂ, ਅਤੇ ਉਹਨਾਂ ਨੂੰ ਆਪਣੇ ਆਮ ਪਬਲਿਕ ਦਾ ਇੰਟਰਸਟ ਨੂੰ ਵੀ ਦੇਖਿਆ ਜਾਵੇ ਕਿ ਉਹਨਾਂ ਨੂੰ ਕੋਈ ਇਨਕਨਵੀਨੀਅੰਸ ਤਾਂ ਨਹੀਂ ਹੁੰਦੀ ਜਾਂ ਕੋਈ ਦੇਰ ਪਛੇਤ ਤਾਂ ਨਹੀਂ ਹੁੰਦੀ। ਜਿੱਥੇ ਕੋਈ ਬੰਦੇ ਨੂੰ ਮੈਡੀਕਲ ਦੀ ਜ਼ਰੂਰਤ ਹੁੰਦੀ, ਉਸ ਨੂੰ ਬਹੁਤ ਜ਼ਿਆਦਾ ਕਾਹਲੀ ਹੁੰਦੀ ਹੈ, ਜਲਦੀ ਹੁੰਦੀ ਆ, ਉਹ ਬੰਦੇ ਨੂੰ ਉਹ ਪਿਛੜ ਜਾਂਦਾ ਅਤੇ ਕਈ ਤਰ੍ਹਾਂ ਦੇ ਹਾਦਸੇ ਇੱਦਾਂ ਹੋ ਜਾਂਦੇ ਆ। ਔਰ ਇਹਦੇ ਨਾਲ ਆਮ ਸ਼ਹਿਰ ਦੇ ਵਿੱਚ ਟਰੈਫਿਕ ਹੋਰ ਜ਼ਿਆਦਾ ਲੱਗਦੀ, ਉਹ ਇਸ ਤਰ੍ਹਾਂ ਲੱਗਦਾ ਵੀ ਇੱਥੇ ਟਰੈਫਿਕ ਬਹੁਤ ਜ਼ਿਆਦਾ ਹੈ। ਐਕਚੁਅਲੀ ਜਿਹੜੀ ਇਹ ਟਰੈਫਿਕ ਹੈ ਉਹ ਸਾਰੀ ਉਹ ਇਨਕਰੋਚਮੈਂਟ ਕਰਕੇ ਹੀ ਰੁਕੀ ਹੁੰਦੀ ਆ। ਸੋ ਮੇਰੀ ਇਹ ਇਹਨਾਂ ਦਾ ਦੂਜੀ ਸਰਕਾਰ ਨੂੰ ਮੇਰੀ ਬੇਨਤੀ ਇਹ ਹੈ ਕਿ ਜਿਹੜੇ ਫੜੀਆਂ ਵਾਲਿਆਂ ਨੂੰ ਸੂਟੇਬਲ ਜਗ੍ਹਾ ਸਾਰੇ ਸ਼ਹਿਰ ਦੇ ਵਿੱਚ ਵੱਖ-ਵੱਖ ਹਿੱਸਿਆਂ 'ਤੇ ਲਗਾਈ ਜਾਵੇ, ਉਹਨਾਂ ਤੋਂ ਚਾਰਜਸ ਲਏ ਜਾਣ, ਕਾਰਪੋਰੇਸ਼ਨ ਉਹਨਾਂ ਤੋਂ ਚਾਰਜਸ ਲਵੇ, ਕਾਰਪੋਰੇਸ਼ਨ ਉਸ ਜਗ੍ਹਾ ਨੂੰ ਮੇਨਟੇਨ ਕਰੇ ਔਰ ਇੱਕ ਸਾਈਡ 'ਤੇ ਜਦੋਂ ਇਹ ਸੜਕ ਦੀ ਬਜਾਏ ਇੱਕ ਸਾਈਡ 'ਤੇ ਕਿਤੇ ਜਾ ਕੇ ਰੇਹੜੀਆਂ ਲਗਵਾ ਦੇਣ ਜਾਂ ਉਹਨਾਂ ਦਾ ਲਾਈਵਲੀਹੁੱਡ ਵੀ ਚੱਲਿਆ ਜਾਵੇ ਅਤੇ ਸਰਕਾਰ ਦੀ ਇਨਕਮ ਵੀ ਬਣ ਜਾਵੇ। ਸੋ ਮੈਂ ਇਹਨਾਂ ਸ਼ਬਦਾਂ ਦੇ ਨਾਲ ਆਮ ਜਨਤਾ ਨੂੰ ਅਪੀਲ ਕਰਦਾ, ਆਪਾਂ ਸਾਰੇ ਹੀ ਇਸ ਕੰਮ ਲਈ ਇੱਕ ਦੂਜੇ ਨੂੰ ਕੋਆਪਰੇਟ ਕਰੀਏ। Thank you very much.
ਜੀ, ਬਹੁਤ ਬਹੁਤ ਸ਼ੁਕਰੀਆ ਲਾਲੀ ਜੀ। ਦੋਸਤੋ, ਸਾਡੇ ਨਾਲ ਇੱਕ ਹੋਰ ਸੀਨੀਅਰ ਐਡਵੋਕੇਟ ਜੁੜ ਚੁੱਕੇ ਨੇ, ਰਾਜੀਵ ਕੋਹਲੀ ਜੀ। ਕੋਹਲੀ ਜੀ, ਜਿਸ ਤਰ੍ਹਾਂ ਕਿ ਭੱਲਾ ਜੀ ਨੇ ਔਰ ਲਾਲੀ ਜੀ ਨੇ ਬੜਾ ਹੀ ਵਿਸਤਾਰਪੂਰਵਕ ਔਰ ਬਹੁਤ ਵਧੀਆ ਢੰਗ ਦੇ ਨਾਲ ਇਹ ਜਿਹੜਾ ਇੱਕ ਬੜਾ ਹੀ ਮੈਂ ਕਹਿੰਦਾ ਪਬਲਿਕ ਦੇ ਨਾਲ ਜੁੜਿਆ ਵਿਸ਼ਾ ਹੈ, ਔਰ ਕਿਉਂਕਿ ਬੀਇੰਗ ਐਡਵੋਕੇਟ ਵਕੀਲਾਂ ਦੀ ਵੀ ਇੱਕ ਸਮਾਜ ਦੇ ਪ੍ਰਤੀ ਇੱਕ ਕਹਿੰਦੇ ਚੇਤਨਾ ਹੁੰਦੀ ਹੈ, ਜਾਗ੍ਰਿਤੀ ਹੁੰਦੀ ਹੈ ਔਰ ਇਹ ਲੋਕਾਂ ਨੂੰ ਮੈਂ ਤਾਂ ਕਹਿੰਦਾ ਗਾਈਡ ਵੀ ਇਹ ਵਕੀਲ ਹੀ ਕਰਦੇ ਹੈਗੇ ਨੇ, ਚਾਹੇ ਉਹ ਕਾਨੂੰਨੀ ਉਹਨਾਂ ਦੇ ਹੱਕ ਕਿਉਂ ਨਾ ਹੋਣ ਜਾਂ ਉਹਨਾਂ ਦੀ ਡਿਊਟੀ ਵੀ, ਜ਼ਿੰਮੇਵਾਰੀ ਨੂੰ ਵੀ ਜਾਗਰੂਕ ਜਿਹੜੇ ਵਕੀਲ ਕਰਦੇ ਨੇ। ਸੋ ਇਹ ਜਿੱਦਾਂ ਆਪਾਂ ਗੱਲ ਚੱਲ ਰਹੀ ਹੈ, ਪਿਛਲੇ ਇੱਕ ਦੋ ਦਿਨ ਤੋਂ ਮਸਲਾ ਚੱਲ ਰਿਹਾ ਹੈ ਸ਼ਹਿਰ ਦੇ ਵਿੱਚ, ਬੜਾ ਚਰਚਾ ਦਾ ਵਿਸ਼ਾ ਹੈ ਵੀ ਜਿਹੜੇ ਹੈ ਨਜਾਇਜ਼ ਕਬਜ਼ਿਆਂ ਦੇ ਵਿੱਚ ਧਾਰਾ 144 ਔਰ ਧਾਰਾ 188 ਦਾ ਪ੍ਰਯੋਗ ਪ੍ਰਸ਼ਾਸਨ ਵੱਲੋਂ, ਖਾਸ ਤੌਰ ਤੇ ਪੁਲਿਸ ਵੱਲੋਂ ਇਹ ਪਹਿਲੀ ਵਾਰ ਕੀਤਾ ਗਿਆ। ਉਹਦੇ ਬਾਰੇ ਬੜਾ ਵਿਸਤਾਰਪੂਰਵਕ ਵਿਆਖਿਆ ਕੀਤੀ ਹੈ ਆਪਣਾ ਭੱਲਾ ਜੀ ਨੇ। ਕਾਰਪੋਰੇਸ਼ਨ ਜਿਹੜੀ ਹੈ ਇਹ ਅਗਰ ਜਿੱਦਾਂ ਅਗਰ ਆਪਣੀ ਜ਼ਿੰਮੇਵਾਰੀ ਨਿਭਾ ਲਏ ਤੇ ਸ਼ਾਇਦ ਇਹੋ ਜਿਹਾ ਮੌਕਾ ਹੀ ਨਾ ਮਿਲੇ ਵੀ ਇੱਦਾਂ ਦੀ ਕਾਰਵਾਈ ਕਰਨੀ ਪਵੇ ਪੁਲਿਸ ਪ੍ਰਸ਼ਾਸਨ ਨੂੰ।
ਨਮਸਕਾਰ ਅਮਿਤ ਜੀ, ਇਹ ਮੁੱਦਾ ਬਹੁਤ ਦੇਰ ਪਹਿਲੇ ਚੁੱਕਿਆ ਜਾਣਾ ਚਾਹੀਦਾ ਸੀ। ਬੇਸਿਕਲੀ ਇਹ ਮੁੱਦਾ ਕਿਸੇ ਇਕੱਲੇ ਦਾ ਮੁੱਦਾ ਨਹੀਂ ਹੈ। ਇਹਦੇ 'ਚ ਪ੍ਰਸ਼ਾਸਨ, ਕਾਰਪੋਰੇਸ਼ਨ ਦੇ ਅਫਸਰ ਸਾਹਿਬਾਨ, ਦੁਕਾਨਦਾਰ ਭਰਾ, ਕਰਮਚਾਰੀ ਪਲੱਸ ਪਬਲਿਕ, ਸਾਰਿਆਂ ਦੀ ਹੀ ਇਨਵੋਲਵਮੈਂਟ ਇਹਦੇ ਵਿੱਚ। ਤੁਸੀਂ ਇੱਕ ਚੀਜ਼ ਗੌਰ ਕਰਿਓ, ਕਦੀ ਬਾਜ਼ਾਰ ਦੇ ਵਿੱਚ ਜਾਓਗੇ ਤਾਂ ਜੇ 15 ਫੁੱਟ ਦੀ ਸੜਕ ਆ ਤਾਂ 15 ਫੁੱਟ ਦੀ ਸੜਕ ਦੇ ਦੁਕਾਨ ਦੇ 6 ਫੁੱਟ ਇੱਕ ਪਾਸੇ ਫੋਲਡਿੰਗ ਕੱਢਿਆ, 6 ਫੁੱਟ ਦੂਜੇ ਪਾਸੋਂ ਕੱਢਿਆ, ਰਸਤਾ ਵਿੱਚ ਰਹਿ ਜਾਂਦਾ 4 ਫੁੱਟ ਦਾ। ਹੁਣ ਜਿਹੜੇ ਲੰਘਣਾ ਵਾ ਉਹ ਜਾਂ ਤਾਂ ਇੱਕ ਦੂਸਰੇ 'ਚ ਵੱਜ ਕੇ ਲੰਘੇਗਾ ਤੇ ਜਾਂ ਸਕੂਟਰਾਂ, ਮੋਟਰਸਾਈਕਲਾਂ ਵਾਲੇ, ਐਕਟਿਵਾ ਵਾਲੇ ਲੰਘਦੇ, ਪੈਦਲ ਵਾਲੇ ਦਾ ਤਾਂ ਰਾਹ ਹੀ ਬਹੁਤ ਔਖਾ ਹੋ ਜਾਂਦਾ ਲੰਘਣ ਦਾ। ਇਹ ਚੀਜ਼ ਨੂੰ ਸੋਚਣਾ ਚਾਹੀਦਾ ਵਾ ਕਿ ਇਹ ਬਾਜ਼ਾਰ ਜੇ ਸਰਕਾਰ ਨੇ ਖੁੱਲ੍ਹਾ ਕੀਤਾ, ਲੋਕਾਂ ਵਾਸਤੇ ਕੀਤਾ, ਲੋਕਾਂ ਨੂੰ ਜੇ ਆਉਣ ਜਾਣ ਦੀ ਸਹੂਲਤ ਨਹੀਂ ਰਹੇਗੀ ਤੇ ਤੁਹਾਡੇ ਕੋਲ ਕੌਣ ਆਏਗਾ? ਦਿੱਕਤ ਸਿਰਫ ਦੁਕਾਨਦਾਰ ਨੂੰ ਨਹੀਂ, ਦਿੱਕਤ ਗਾਹਕ ਨੂੰ ਹੈ, ਦਿੱਕਤ ਪਬਲਿਕ ਨੂੰ ਹੈ, ਦਿੱਕਤ ਆਮ ਬੰਦੇ ਨੂੰ ਹੈ। ਹੁਣ ਦੂਜੀ ਗੱਲ ਜਿਹੜੀ ਸਭ ਤੋਂ ਜ਼ਿਆਦਾ ਪ੍ਰਸ਼ਾਸਨ ਦੇ ਗੌਰ ਕਰਨ ਯੋਗ ਦਾਇਰਾ ਹੈ, ਉਹ ਇਹ ਹੈ ਕਿ ਅੱਜ ਕੱਲ੍ਹ ਲੋਕਾਂ ਦੇ ਕੋਲ ਸਹੂਲਤ ਦੇ ਨਾਮ ਤੇ ਕਾਰ, ਹਰ ਘਰ ਦੇ ਵਿੱਚ ਕਾਰ ਹੈ। ਜੇ ਕਿਸੇ ਨੇ ਜੋਤੀ ਚੌਂਕ ਵੀ ਜਾਣਾ, ਉਹਨੇ ਕਾਰ ਤੇ ਜਾਣਾ। ਹੁਣ ਦਿੱਕਤ ਇਹ ਹੈ ਕਿ ਜੇ ਮੈਂ ਜੋਤੀ ਚੌਂਕ ਜਾਣਾ, ਮੈਨੂੰ ਕਾਰ ਕਿੱਥੇ ਪਾਰਕ ਕਰਕੇ ਜਾਣੀ ਪਊਗੀ? ਜੋਤੀ ਚੌਂਕ ਦੇ ਆਸੇ-ਪਾਸੇ ਸਿਰਫ ਇੱਕ ਪਾਰਕਿੰਗ ਜਿਹੜੀ ਮੇਰੇ ਖਿਆਲ ਰੰਗਲਾ ਪੰਜਾਬ ਦੇ ਥੱਲੇ ਬਣੀ ਹੈ, ਜਿੱਥੇ ਮੇਰੇ ਖਿਆਲ ਟੋਟਲ 30 ਕਿ 40 ਗੱਡੀਆਂ ਦੀ ਪਾਰਕਿੰਗ ਹੋਣੀ, ਜਾਂ ਜਿਹੜੀ ਦੂਸਰੀ ਪਾਰਕਿੰਗ ਹੈ ਉਹ ਕਾਰਪੋਰੇਸ਼ਨ ਦੀ ਪਾਰਕਿੰਗ ਹੈ ਪਰੇ। ਇਸ ਤੋਂ ਇਲਾਵਾ ਹੋਰ ਕੋਈ ਪਾਰਕਿੰਗ ਨਹੀਂ ਗੀ, ਜਿੱਥੋਂ ਕਿ ਹਰ ਬੰਦਾ ਗੁਰੇਜ਼ ਕਰਦਾ ਕਿ ਮੈਂ ਅੱਧਾ ਪੌਣਾ ਕਿਲੋਮੀਟਰ ਪੈਦਲ ਚੱਲ ਕੇ ਗੱਡੀ ਦੀ ਪਾਰਕਿੰਗ ਲਾ ਕੇ ਤੇ ਫਿਰ ਮੈਂ ਬਾਜ਼ਾਰ 'ਚ ਜਾਵਾਂ। ਜੇ ਕੋਈ ਰੋਡ ਤੇ ਗੱਡੀ ਖੜੀ ਕਰ ਜਾਂਦਾ ਤੇ ਉਹਦੀ ਪਾਰਕਿੰਗ ਵਾਲੇ ਗੱਡੀ ਟੋਅ ਕਰਕੇ ਲੈ ਜਾਂਦੇ, ਉਹਨੂੰ 1200 ਰੁਪਈਆ ਪੈ ਜਾਂਦਾ। ਸੋ ਸਰਕਾਰ ਨੂੰ ਇਹ ਦੇਖਣਾ ਚਾਹੀਦਾ ਹੈ ਕਿ ਜਿੱਥੇ ਰਸ਼ ਵਾਲੇ ਏਰੀਏ ਨੇ, ਜਿੱਥੇ ਪਬਲਿਕ ਦਾ ਫੁੱਟਬਾਲ ਬਹੁਤ ਜ਼ਿਆਦਾ ਵਾ, ਉੱਥੇ ਮਲਟੀ ਲੈਵਲ ਪਾਰਕਿੰਗ ਬਣਾਈਆਂ ਜਾਣ ਤਾਂ ਕਿ ਲੋਕਾਂ ਨੂੰ ਆਪਣੀ ਗੱਡੀ ਆਰਾਮ ਨਾਲ ਖੜੇ ਕਰਨ ਦੀ ਸਹੂਲੀਅਤ ਵੀ ਮਿਲੇ। ਜੇ ਪਬਲਿਕ ਦੀ ਇਨਕਨਵੀਨੀਅੰਸ ਦੇਖਣੀ ਚਾਹੀਦੀ ਹੈ, ਦੁਕਾਨਦਾਰ ਦੀ ਵੀ ਇਨਕਨਵੀਨੀਅੰਸ ਦੇਖਣੀ ਚਾਹੀਦੀ ਹੈ। ਦੁਕਾਨਦਾਰ ਦਾ ਭਲਾ ਗਾਹਕ ਨਾਲ ਹੈ, ਗਾਹਕ ਦਾ ਭਲਾ ਦੁਕਾਨਦਾਰ ਦੇ ਨਾਲ ਹੈ। ਦੋਨੋਂ ਇੱਕ ਦੂਜੇ ਦੇ ਕੜੀ ਦੇ ਪਹਿਲੂ ਨੇ। ਦੂਜੀ ਦੀ ਕਾਰਪੋਰੇਸ਼ਨ ਦੀ ਗੱਲ, ਕਾਰਪੋਰੇਸ਼ਨ ਦਾ ਇੱਕ ਸਪੈਸ਼ਲ ਸੈੱਲ ਹੈ ਜਿਹਨੂੰ ਅਸੀਂ ਤਹਿ ਬਜ਼ਾਰੀ ਬਾਜ਼ਾਰ ਕਹਿੰਦੇ ਹਾਂ।
ਤਹਿ ਬਜ਼ਾਰੀ ਜਿਹੜਾ ਡਿਪਾਰਟਮੈਂਟ ਹੈ, ਤਹਿ ਬਜ਼ਾਰੀ ਡਿਪਾਰਟਮੈਂਟ ਦਾ ਕੰਮ ਹੀ ਇਹ ਹੈ ਕਿ ਜਿਹੜਾ ਬੰਦਾ ਵੀ ਇਨਕਰੋਚਮੈਂਟ ਕਰਕੇ ਸੜਕ ਤੇ ਸਮਾਨ ਲਾ ਕੇ ਬੈਠਾ ਵਾ ਜਾਂ ਸੜਕ ਦੀ ਜਗ੍ਹਾ ਇਨਕਰੋਚ ਕਰਕੇ ਬੈਠਾ ਵਾ, ਉਹਨੂੰ ਰੋਕਣਾ, ਉਹਦੇ ਸਮਾਨ ਨੂੰ ਜ਼ਬਤ ਕਰਨਾ ਜਾਂ ਉਹਦਾ ਚਲਾਨ ਕਰਨਾ ਜਾਂ ਉਹਨੂੰ ਵਾਰਨਿੰਗ ਦੇ ਕੇ ਇੱਕ ਵਾਰੀ ਛੱਡਣਾ। ਜੇ ਉਹਦੇ ਬਾਵਜੂਦ ਨਹੀਂ ਮੰਨਦਾ ਉਹ, ਤਾਂ ਫਿਰ ਉਹਦੇ ਤੇ ਉਹ ਕਾਰਵਾਈ ਕਰ ਸਕਦੇ ਆ। ਤਹਿ ਬਜ਼ਾਰੀ ਡਿਪਾਰਟਮੈਂਟ ਕੰਮ ਵੀ ਕਰਦਾ ਹੈ, ਲੇਕਿਨ ਉਹ ਕਿਸ ਹੱਦ ਤੱਕ ਕਰਦਾ ਹੈ ਜਾਂ ਉਸ ਡਿਪਾਰਟਮੈਂਟ ਦੇ ਅੰਡਰ ਫਿਰ ਉਹਨਾਂ ਦੀ ਮਦਦ ਦੇ ਨਾਲ ਕਿਹੜੇ-ਕਿਹੜੇ ਲੋਕ ਕਿੱਦਾਂ ਕਿੱਦਾਂ ਆਪਣੇ ਕੰਮ ਨੂੰ ਚਲਾ ਰਹੇ ਨੇ, ਇਹ ਸਾਰੀਆਂ ਚੀਜ਼ਾਂ ਪ੍ਰਸ਼ਾਸਨ ਦੇ ਦੇਖਣ ਵਾਲੀਆਂ ਨੇ। ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਕਿ ਬਾਜ਼ਾਰ ਦੇ ਵਿੱਚ ਕਿਹੜੇ ਬੰਦੇ ਨੇ ਜਿਹੜੇ ਪੱਕੇ ਤੌਰ ਤੇ ਬੈਠੇ ਨੇ, ਕਿਹੜੇ ਬੰਦੇ ਨੇ ਜਿਹੜੇ ਆਉਣ ਤੇ ਭੱਜ ਜਾਂਦੇ ਨੇ। ਇਹ ਸਾਰੀਆਂ ਚੀਜ਼ਾਂ ਦੇਖ ਕੇ ਸਰਕਾਰ ਨੂੰ ਇੱਕ ਸਰਵੇ ਕਰਨਾ ਚਾਹੀਦਾ ਹੈ। ਸਰਵੇ ਦੇ ਵਿੱਚ ਦੁਕਾਨਦਾਰ ਭਰਾਵਾਂ ਨੂੰ ਜੋੜ ਕੇ ਉਹਨਾਂ ਦੀ ਸਮੱਸਿਆ ਵੀ ਸੁਣਨੀ ਚਾਹੀਦੀ ਹੈ, ਪਬਲਿਕ ਨੂੰ ਜੋੜ ਕੇ ਉਹਨਾਂ ਦੀ ਸਮੱਸਿਆ ਵੀ ਸੁਣਨੀ ਚਾਹੀਦੀ ਹੈ ਔਰ ਇਸ ਚੀਜ਼ ਦਾ ਸਥਾਈ ਰੂਪ ਤੇ ਹੱਲ ਕੱਢਣਾ ਚਾਹੀਦਾ ਹੈ। ਔਰ ਜਿਹੜੇ ਕਿ ਬਾਜ਼ਾਰ ਬਹੁਤ ਰਸ਼ ਵਾਲੇ ਬਾਜ਼ਾਰ ਨੇ, ਮੇਰੇ ਖਿਆਲ ਨਾਲ ਉਹਨਾਂ ਨੂੰ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਜੇ ਨੋ ਵਹੀਕਲ ਜ਼ੋਨ ਕਰ ਦਿੱਤਾ ਜਾਵੇ, ਤਾਂ ਉਹਦੇ ਬਾਹਰ ਹੀ ਲੋਕ ਪਾਰਕ ਕਰਕੇ ਆਉਣ, ਅੰਦਰ ਕੋਈ ਗੱਡੀ ਜਾਏ ਨਾ, ਤੇ ਸ਼ਾਇਦ ਇਹ ਦੁਕਾਨਦਾਰਾਂ ਵਾਸਤੇ ਵੀ ਤੇ ਪਬਲਿਕ ਵਾਸਤੇ, ਦੋਨਾਂ ਵਾਸਤੇ ਸਹੂਲੀਅਤ ਦੀ ਗੱਲ ਹੋਏਗੀ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਸ ਗੱਲ ਵੱਲ ਬੜੀ ਦੇਰ ਤੋਂ ਰਿਫਾਰਮ ਦੀ ਜ਼ਰੂਰਤ ਸੀ ਔਰ ਸਰਕਾਰ ਦੇ ਇਸ ਕਦਮ ਦੀ ਅਸੀਂ ਸਰਾਹਨਾ ਕਰਦੇ ਹਾਂ ਔਰ ਅਸੀਂ ਇਹ ਚਾਹੁੰਦੇ ਹਾਂ ਕਿ ਸਰਕਾਰ ਆਉਣ ਵਾਲੇ ਟਾਈਮ ਦੇ ਵਿੱਚ ਇਹਨੂੰ ਹੋਰ ਚੰਗੇ ਤਰੀਕੇ ਦੇ ਨਾਲ, ਸੁਚੱਜੇ ਢੰਗ ਦੇ ਨਾਲ, ਸਾਰਿਆਂ ਤੋਂ ਰਾਏ ਲੈ ਕੇ ਤੇ ਇੱਥੇ ਅੱਛੇ ਤਰੀਕੇ ਦੇ ਨਾਲ ਕੰਮ ਕਰੇ।
ਬਹੁਤ ਬਹੁਤ
ਜਿੱਥੇ ਜਿੱਥੇ ਸਾਡੇ ਸਹਿਯੋਗ ਦੀ ਲੋੜ ਹੋਏਗੀ, ਅਸੀਂ ਜ਼ਰੂਰ ਆਮ ਨਾਗਰਿਕ ਦੀ ਤਰ੍ਹਾਂ ਹਾਜ਼ਰ ਹੋਵਾਂਗੇ। ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਕੋਹਲੀ ਜੀ।